ਬਸ ਦੀਦੀ, ਮੈਂ ਵੀ ਇੱਥੋਂ ਲੰਘੀ ਜਾਂਦੀ ਸੀ, ਮੈਂ ਸੋਚਿਆ ਤੁਹਾਡੇ ਪਿੰਡ ਆਈ ਤਾਂ ਹੋਈ ਆ, ਤੁਹਾਨੂੰ ਵੀ ਮਿਲ ਜਾ।
ਚਲ ਆਹ ਤਾਂ ਵਧੀਆ ਕੀਤਾ ਤੂੰ ਗੇੜਾ ਮਾਰ ਲਿਆ ਹਨਾ, ਊਂ ਕਿੱਥੇ ਮਿਲਿਆ ਜਾਂਦਾ ਰੋਜ਼ ਰੋਜ਼।
ਤੇ ਤੁਸੀਂ ਚਾਹ ਨਹੀਂ ਲੈਣੀ?
ਨਹੀਂ, ਤੂੰ ਚਾਹ ਪੀ। ਪਤਾ ਕੀ ਗੱਲ ਆ, ਮੇਰਾ ਤਾਂ ਨਾ ਕਿੰਨੇ ਦਿਨ ਹੋ ਗਏ ਪੇਟ ਖਰਾਬ ਹੋਏ ਨੂੰ।
ਅਸਲ 'ਚ ਨਾ ਇਹ ਜ਼ਿਆਦਾਤਰ ਆਪਾਂ ਆਲੇ ਦੁਆਲੇ ਜਦੋਂ ਸਾਫ਼ ਨਹੀਂ ਨਾ ਕਰਦੇ ਆਪਣਾ, ਉਦੋਂ ਹੀ ਬਿਮਾਰੀਆਂ ਹੁੰਦੀਆਂ ਨੇ। ਪੇਟ ਦੀਆਂ ਜ਼ਿਆਦਾਤਰ ਬਿਮਾਰੀਆਂ ਹੁੰਦੀਆਂ ਹੀ ਆਏ ਆ।
ਅੱਛਾ। ਹੋਰ ਘਰਾਂ 'ਚ ਤਾਂ ਆਹੀ ਕੁਛ ਚੱਲਦਾ ਫਿਰ।
ਇਹ ਕੂੜਾ ਤੁਸੀਂ ਥੱਲੇ ਕਿਉਂ ਸੁੱਟਤਾ?
ਨਾ ਹੋਰ ਇਹਨੂੰ ਹੁਣ ਫਰੇਮ ਕਰਾ ਕੇ ਰੱਖ ਲਾਂ ਘਰੇ?
ਮੈਂ ਤਾਂ ਕਹਿੰਦੀ ਹਾਂ ਜੜਾ ਲਓ, ਕਿਉਂਕਿ ਇਹ ਖਜ਼ਾਨਾ ਹੈ।
ਖਜ਼ਾਨਾ?
ਹਾਂ, ਖਜ਼ਾਨਾ।
ਉਹ ਕਿਵੇਂ?
ਤੁਹਾਨੂੰ ਪਤਾ ਹੈ 270 ਤੋਂ ਵੱਧ ਪਿੰਡ ਇਹ ਖਜ਼ਾਨਾ ਰੋਜ਼ ਬਣਾ ਰਹੇ ਨੇ।
ਮੈਨੂੰ ਲੱਗਦਾ ਤੂੰ ਪਾਗਲ ਹੋ ਗਈ ਆ।
ਦੀਦੀ, ਮੈਂ ਪਾਗਲ ਨਹੀਂ ਹੋ ਗਈ। ਤੁਹਾਨੂੰ ਪਤਾ ਹੈ ਕਿ ਇਹ ਜਿਹੜਾ ਕੂੜਾ ਹੈ ਨਾ, ਇਹਦੇ ਤੋਂ ਖਾਦ ਤਿਆਰ ਹੁੰਦੀ ਹੈ।
ਤੂੰ ਮੈਨੂੰ ਚੰਗੀ ਤਰ੍ਹਾਂ ਸਮਝਾ ਕਿਵੇਂ ਕਿਵੇਂ ਖਾਦ ਕਿਵੇਂ ਬਣਦੀ ਆ।
ਜਿਹੜਾ ਤਾਂ ਸੁੱਕਾ ਕੂੜਾ ਹੁੰਦਾ ਉਹ ਤਾਂ ਰਿਸਾਈਕਲ ਹੋਣ ਦੇ ਲਈ ਚਲਾ ਜਾਂਦਾ ਹੈ, ਤੇ ਜਿਹੜਾ ਗਿੱਲਾ ਕੂੜਾ ਹੁੰਦਾ ਹੈ ਉਸ ਨੂੰ ਖਾਦ ਬਣਾਉਣ ਦੇ ਲਈ ਵਰਤਿਆ ਜਾਂਦਾ ਹੈ। ਇਹਦੇ ਨਾਲ ਇੱਕ ਤਾਂ ਸਾਡੀ ਮਿੱਟੀ ਉਪਜਾਊ ਹੁੰਦੀ ਹੈ ਤੇ ਦੂਜਾ ਸਾਡਾ ਆਲਾ ਦੁਆਲਾ ਸਾਫ਼ ਹੋ ਜਾਂਦਾ ਹੈ।
ਅੱਛਾ।
ਤੇ ਫਿਰ ਹੋਇਆ ਨਾ ਖਜ਼ਾਨਾ।
ਆਹ ਤਾਂ ਤੂੰ ਮੈਨੂੰ ਵਧੀਆ ਗੱਲ ਦੱਸਤੀ। ਅੱਜ ਤੋਂ ਹੀ ਮੈਂ ਹੋ ਗਈ ਖਜ਼ਾਨੇ ਦੀ ਮਾਲਕਣ ਫਿਰ ਹੈ। ਮੈਂ ਤਾਂ ਸਾਂਭ ਸਾਂਭ ਰੱਖੂੰਗੀ ਇਹੋ ਜਿਹਾ ਖਜ਼ਾਨਾ।
ਤੇ ਤੁਸੀਂ ਕੀ ਵੇਖ ਰਹੇ ਹੋ? ਤੁਸੀਂ ਵੀ Roundglass Foundation ਦੇ ਨਾਲ ਮਿਲ ਕੇ ਇਹ ਪ੍ਰੋਗਰਾਮ ਆਪਣੇ ਪਿੰਡਾਂ ਵਿੱਚ ਸ਼ੁਰੂ ਕਰਵਾ ਸਕਦੇ ਹੋ ਤੇ ਆਪਣੇ ਆਲੇ ਦੁਆਲੇ ਨੂੰ ਸਾਫ਼ ਬਣਾ ਸਕਦੇ ਹੋ।